ਆਪਣਾ ਆ ਜਿਹੜੀ ਗੱਡੀ ਨੂੰ ਅੱਗ ਲੱਗੀ, ਕੀ ਕਾਰਨ ਕੀ ਲੱਗਦਾ ਜੀ?
ਅਮਨਦੀਪ। ਇਹ ਕਾਰਨ ਵੀਰੇ ਪੈਟਰੋਲ ਵਾਲੀ ਟੈਂਕੀ ਲੀਕ ਸੀ, ਗਾਹਕ ਆਇਆ ਸੀਗਾ।
ਜੀ।
ਉਹ ਪੈਟਰੋਲ ਵਾਲੀ ਟੈਂਕੀ ਥੱਲੋਂ ਲੱਗੀ ਸੀ, ਪੈਟਰੋਲ ਲੀਕ ਸੀ ਤੇ ਟੈਂਕੀ ਖੋਲਦੇ ਸੀ ਉਹ।
ਅੱਛਾ।
ਟੈਂਕੀ ਖੋਲਦੇ ਕੋਈ ਤਾਰ ਸਪਾਰਕ ਹੋ ਗਈ, ਪੈਟਰੋਲ ਡੁੱਲ ਰਿਹਾ ਸੀ ਥੱਲੇ।
ਜੀ।
ਉਹ ਤਾਰ ਸਪਾਰਕ ਨਾਲ ਨਾ ਅੱਗ ਲੱਗ ਗਈ ਉਹ।
ਜੀ।
ਹਾਂ।
ਤੇ ਗੱਡੀ ਦੇ ਕਿੰਨੇ ਕੁ ਜ਼ਬਰਦਸਤ ਅੱਗ ਲੱਗੀ ਸੀ ਜੀ?
ਅੱਗ ਤਾਂ ਬਹੁਤ ਜ਼ਬਰਦਸਤ ਲੱਗੀ ਸੀ, ਪਰ ਇੱਕੋ ਦਮ ਹੀ ਲੱਗ ਗਈ ਨਾ ਜੀ ਸਾਰੀ, ਪੈਟਰੋਲ ਸਾਰਾ ਭਰੀ ਸੀਗੀ ਟੈਂਕੀ ਸਾਰੀ।
ਜੀ।
ਉਹਦੇ ਕਰਕੇ ਸਾਰੇ ਲੱਗ।
ਦੱਸਿਆ ਜਾ ਰਿਹਾ ਇਹਦੇ ਵਿੱਚ ਕੋਈ ਸਿਲੰਡਰ ਵੀ ਸੀਗਾ।
ਸਿਲੰਡਰ ਵੀ ਸੀਗਾ ਵਿੱਚ, ਉਹ ਸਿਲੰਡਰ ਵੀ ਫਟ ਗਿਆ ਜੀ, ਲੀਕ ਹੋ ਗਿਆ ਉਸ ਤੋਂ ਬਾਅਦ।
ਅੱਛਾ, ਤੇ ਰਿਹਾਇਸ਼ੀ ਇਲਾਕਾ ਹੈਗਾ ਇੱਥੇ ਨੇੜੇ?
ਆ ਰਿਹਾ ਸੀ ਥੋੜਾ ਬਹੁਤਾ ਹੀ ਆ ਜੀ, ਹੁਣ ਦੁਕਾਨਾਂ ਵਰਕਸ਼ਾਪਾਂ ਹੀ ਆ ਸਾਰੀਆਂ ਜੀ।
ਠੀਕ ਹੈ। ਕਹੋਗੇ ਜਿਹੜੀ ਅੱਗ ਲੱਗੀ ਹੈ?
ਯਾਰ ਨੁਕਸਾਨ ਹੋ ਗਿਆ, ਮਾੜੀ ਗੱਲ ਹੀ ਹੈ ਬਾਈ।
ਅੱਛਾ, ਅੱਗੇ ਕਿੰਨੀ ਕੁ ਜ਼ਬਰਦਸਤ ਸੀਗੀ?
ਅੱਗ ਬਹੁਤ ਪਿੱਛੇ ਸਾਰੀ ਅੱਗ ਸੀ ਯਾਰ, ਇੱਥੇ ਪਾਣੀ ਪੂਣੀ ਪਾ ਕੇ ਸਾਰੇ।
ਅੱਛਾ, ਨਹੀਂ ਅੱਗ ਲੱਗਣ ਦਾ ਪਤਾ ਨਹੀਂ ਚੱਲ ਪਾਇਆ?
ਨਾ ਪਤਾ ਯਾਰ, ਹੁਣ ਡੀਜ਼ਲ ਤੋਂ ਹੋ ਗਈ ਹੈ, ਮੈਂ ਤਾਂ ਬਾਅਦ ਚ ਆਇਆ ਦੇਖਣ।
ਠੀਕ ਹੈ।
ਨਾਮ ਬਾਈ ਤੁਹਾਡਾ?
ਗੁਰਪ੍ਰੀਤ।
ਗਰਾਜ ਦਾ ਕੀ ਨਾਮ?
ਦਸ਼ਮੇਸ਼ ਮੋਟਰ ਗੈਰੇਜ।
ਕੀ ਕਾਰਨ ਕੀ ਬਣਿਆ ਅੱਗ ਲੱਗਣ ਦਾ?
ਇਹ ਗੱਡੀ ਦਾ ਕੰਮ ਕਰਾਉਣ ਆਏ ਸੀਗੇ ਤੇ ਥੱਲੋਂ ਨਾ ਇਹਨਾਂ ਦੀ ਤਾਰ ਸਪਾਰਕ ਕਰ ਗਈ ਗੱਡੀ ਦੀ।
ਅੱਛਾ।
ਤੇ ਥੱਲੋਂ ਪਹਿਲਾਂ ਅੱਗ ਪੈ ਗਈ ਸੀਗੀ, ਕਾਫੀ ਕੋਸ਼ਿਸ਼ ਕੀਤੀ ਨਹੀਂ ਬੁਝੀ। ਫਿਰ ਅਸੀਂ ਗੱਡੀ ਥੋੜਾ ਪਾਸੇ ਕਰਕੇ ਦੂਜੀਆਂ ਗੱਡੀਆਂ ਪਾਸੇ ਕਰਤੀਆਂ। ਮਾਲਕ ਕੋਲ ਹੀ ਸੀ ਗੱਡੀ ਦੇ।
ਕੋਈ ਸਿਲੰਡਰ ਲੀਕ ਜਾਂ ਕੋਈ?
ਨਹੀਂ, ਸਿਲੰਡਰ ਨਹੀਂ ਲੀਕ ਸੀਗਾ, ਪੈਟਰੋਲ ਲੀਕ ਹੋ ਰਿਹਾ ਸ਼ਾਇਦ, ਜਿੱਥੋਂ ਸਪਾਰਕ ਕਰਕੇ ਤੇ ਅੱਗ ਪਕੜ ਗਈ।
ਠੀਕ ਹੈ। ਗੱਡੀ ਸਾਰੀ ਡੈਮੇਜ ਹੋ ਗਈ?
ਗੱਡੀ ਹਾਂਜੀ ਲਗਭਗ ਖਤਮ ਹੋ ਗਈ।
ਠੀਕ।
ਇਹ ਗੱਡੀ ਇੱਥੇ ਵਰਕਸ਼ਾਪ ਤੇ ਕੰਮ ਕਰ ਰਹੀ ਸੀ ਤੇ ਮੈਂ ਟ੍ਰੈਫਿਕ ਇੰਚਾਰਜ 112 ਤੇ ਆ, ਪਤਾ ਲੱਗਿਆ ਅਸੀਂ ਆਏ, ਫਾਇਰ ਬ੍ਰਿਗੇਡ ਆ ਗਈ, ਅੱਗ ਬੁਝਾ ਲਈ, ਚਲੋ ਕੰਟਰੋਲ ਕਰ ਲਿਆ। ਤੇ ਕੁਦਰਤੀ ਪੈਟਰੋਲ ਵਾਲੀ ਟੈਂਕੀ ਲੀਕ ਸੀ ਕਹਿੰਦੇ, ਤੋਂ ਠੀਕ ਕਰਨ ਲੱਗਿਆ ਕਿਤੇ ਤਾਰ ਸੰਪਰਕ ਹੋ ਗਈ ਤੇ ਅੱਗ ਲੱਗ ਗਈ ਗੱਡੀ ਨੂੰ। ਬਚਾਇਆ ਕਿਸੇ ਜੀ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਂ।
ਸਾਨੂੰ ਜੀ ਇੱਕ ਫਾਇਰ ਬ੍ਰਿਗੇਡ ਤੋਂ ਨਾਲ ਦੀ ਨਾਲ ਜਿੱਦਾਂ ਹੀ ਕੋਲ ਆਈ, ਅਸੀਂ ਆਪਦਾ ਛੋਟਾ ਫਾਇਰ ਟੈਂਡਰ ਕੱਢਿਆ ਤੇ ਅਸੀਂ ਇੱਥੇ ਮੌਕੇ ਤੇ ਪਹੁੰਚੇ ਆ। ਜਦੋਂ ਅਸੀਂ ਨਾਲ ਦੀ ਨਾਲ ਆਪਦਾ ਪਾਈਪ ਵਰਕ ਕੀਤਾ, ਪਾਣੀ ਪਾਣ ਲੱਗੇ ਆ, ਵਿੱਚ ਅਸੀਂ ਫੋਮ ਵੀ ਮਿਲਾਈ ਹੈ ਤੇ ਅੱਗ ਤੇ ਬਹੁਤ ਹੀ ਔਖਾ ਕਾਬੂ ਪਿਆ। ਤੇ ਜਿਹੜਾ LPG cylinder ਸੀ ਉਹ ਨਾਲ ਦੀ ਨਾਲ ਹੀ ਸਾਡੇ ਪਾਣੀ ਪਾਉਂਦੇ ਫੋਮ ਉੱਪਰ ਪਾਉਂਦਿਆਂ ਹੀ ਨਾਲ ਦੀ ਨਾਲ ਹੀ ਲੀਕੇਜ ਹੋ ਗਿਆ। ਤੇ ਨਾਲ ਦੀ ਨਾਲ ਦੂਜੀ ਫਾਇਰ ਟੈਂਡਰ ਨੂੰ ਵੀ ਫੋਨ ਕੀਤਾ, ਫਿਰ ਉਹ ਵੱਡੀ ਫਾਇਰ ਟੈਂਡਰ ਤੇ ਇਹਦੇ ਨਾਲ ਮੁਸ਼ੱਕਤ ਕਰਕੇ ਸਾਰੀ ਤੇ ਅੱਗ ਤੇ ਕਾਬੂ ਪਾਇਆ ਗਿਆ ਜੀ।
ਬਚਾਅ ਰਿਹਾ ਵੈਸੇ?
ਬਚਾਅ ਰਿਹਾ ਜੀ।
ਕੀ ਗੱਲ ਹੋਈ ਹੈ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਕੰਟਰੋਲ ਰੂਮ ਤੋਂ ਫੋਨ ਸੂਚਨਾ ਮਿਲੀ ਵੀ ਇੱਕ ਐਲਟੋ ਕਾਰ ਹੈ ਸੀਤੋ ਰੋਡ ਫਾਟਕ ਦੇ ਉੱਤੇ, ਉਹਦੇ ਅੱਗ ਲੱਗੀ ਹੈ। ਅਸੀਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਅਸੀਂ ਆਪ ਵੀ ਆਏ ਤੇ ਫਾਇਰ ਬ੍ਰਿਗੇਡ ਨੂੰ ਸੱਦ ਕੇ ਅੱਗ ਤੇ ਕਾਬੂ ਪਾਇਆ ਗਿਆ।
ਕੋਈ ਕਾਰਨ ਪਤਾ ਲੱਗਿਆ?
ਕਾਰਨ ਕਹਿੰਦੇ ਵੀ ਕਾਰ ਦੀ ਵੈਲਡਿੰਗ ਕਰ ਰਹੇ ਸੀ ਤੇ ਉਸ ਦੇ ਕਾਰਨ ਸ਼ਾਰਟ ਸਰਕਿਟ ਹੋਣ ਕਰਕੇ ਲੱਗੀ ਹੈ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ ਜੀ।
ਬਾਕੀ ਜਾਂਚ ਕਰ ਰਹੇ ਹਾਂ ਜੀ, ਪਤਾ ਲੱਗੂਗਾ।
ਨਾਮ ਆਪਣਾ? ਆ ਜਿਹੜੀ ਗੱਡੀ ਨੂੰ ਅੱਗ ਲੱਗੀ, ਕੀ ਕਾਰਨ ਕੀ ਲੱਗਦਾ ਹੈ ਜੀ?
ਅਮਨਦੀਪ ਸਿੰਘ। ਇਹ ਕਾਰਨ ਵੀਰੇ ਪੈਟਰੋਲ ਵਾਲੀ ਟੈਂਕੀ ਲੀਕ ਸੀ, ਗਾਹਕ ਆਇਆ ਸੀਗਾ।
ਜੀ।
ਉਹ ਪੈਟਰੋਲ ਵਾਲੀ ਟੈਂਕੀ ਥੱਲੋਂ ਲੱਗੀ ਸੀ, ਪੈਟਰੋਲ ਲੀਕ ਸੀ ਤੇ ਟੈਂਕੀ ਖੋਲਦੇ ਸੀ ਉਹ।
ਅੱਛਾ।
ਟੈਂਕੀ ਖੋਲਦੇ ਕੋਈ ਤਾਰ ਸਪਾਰਕ ਹੋ ਗਈ, ਪੈਟਰੋਲ ਡੁੱਲ ਰਿਹਾ ਸੀ ਥੱਲੇ।
ਜੀ।
ਉਹ ਤਾਰ ਸਪਾਰਕ ਨਾਲ ਨਾ ਅੱਗ ਲੱਗ ਗਈ ਉਹ।
ਜੀ।
ਹਾਂ,
ਤੇ ਗੱਡੀ ਦੇ ਕਿੰਨੇ ਕੁ ਜ਼ਬਰਦਸਤ ਅੱਗ ਲੱਗੀ ਸੀ ਜੀ?
ਅੱਗ ਤਾਂ ਬਹੁਤ ਜ਼ਬਰਦਸਤ ਲੱਗੀ ਜੀ, ਪਰ ਇੱਕੋ ਦਮ ਹੀ ਲੱਗ ਗਈ ਨਾ ਜੀ ਸਾਰੀ, ਪੈਟਰੋਲ ਸਾਰਾ ਭਰੀ ਸੀਗੀ ਟੈਂਕੀ ਸਾਰੀ, ਉਹਦੇ ਕਰਕੇ ਸਾਰੇ ਲੱਗ ਗਈ।
ਜੀ। ਦੱਸਿਆ ਜਾ ਰਿਹਾ ਇਹਦੇ ਵਿੱਚ ਕੋਈ ਸਿਲੰਡਰ ਵੀ ਸੀਗਾ।
ਸਿਲੰਡਰ ਵੀ ਸੀਗਾ ਵਿੱਚ, ਉਹ ਸਿਲੰਡਰ ਵੀ ਫਟ ਗਿਆ ਜੀ, ਲੀਕ ਹੋ ਗਿਆ ਉਸ ਤੋਂ ਬਾਅਦ।
ਅੱਛਾ, ਤੇ ਰਿਹਾਇਸ਼ੀ ਇਲਾਕਾ ਹੈਗਾ ਇੱਥੇ ਨੇੜੇ?
ਆਰ ਐਸੀ ਥੋੜਾ ਬਹੁਤ ਹੀ ਆ ਜੀ, ਹੁਣ ਦੁਕਾਨਾਂ ਵਰਕਸ਼ਾਪਾਂ ਹੀ ਆ ਸਾਰੀਆਂ ਜੀ।
ਠੀਕ ਹੈ। ਕਹੋਗੇ ਜਿਹੜੀ ਅੱਗ ਲੱਗੀ ਹੈ? ਅੱਛਾ, ਅੱਗੇ ਕਿੰਨੀ ਕੁ ਜ਼ਬਰਦਸਤ ਸੀਗੀ? ਅੱਛਾ, ਨਹੀਂ ਅੱਗ ਲੱਗਣ ਦਾ ਪਤਾ ਨਹੀਂ ਚੱਲ ਪਾਇਆ? ਠੀਕ ਹੈ।
ਨਾਮ ਬਾਈ ਤੁਹਾਡਾ?
ਗੁਰਪ੍ਰੀਤ।
ਗਰਾਜ ਦਾ ਕੀ ਨਾਮ ਹੈ?
ਦਸ਼ਮੇਸ਼ ਮੋਟਰ ਗੈਰੇਜ।
ਕੀ ਕਾਰਨ ਕੀ ਬਣਿਆ ਅੱਗ ਲੱਗਣ ਦਾ?
ਇਹ ਗੱਡੀ ਦਾ ਕੰਮ ਕਰਾਉਣ ਆਏ ਸੀਗੇ ਤੇ ਥੱਲੋਂ ਨਾ ਇਹਨਾਂ ਦੀ ਤਾਰ ਸਪਾਰਕ ਕਰ ਗਈ ਗੱਡੀ ਦੀ।
ਅੱਛਾ ਜੀ।
ਤੇ ਥੱਲੋਂ ਪਹਿਲਾਂ ਅੱਗ ਪੈ ਗਈ ਸੀਗੀ, ਕਾਫੀ ਕੋਸ਼ਿਸ਼ ਕੀਤੀ ਨਹੀਂ ਬੁਝੀ। ਫਿਰ ਅਸੀਂ ਗੱਡੀ ਥੋੜਾ ਪਾਸੇ ਕਰਕੇ ਦੂਜੀਆਂ ਗੱਡੀਆਂ ਪਾਸੇ ਕਰਤੀਆਂ।
ਠੀਕ।
ਮਾਲਕ ਕੋਲ ਹੀ ਸੀ ਗੱਡੀ ਦੇ।
ਕੋਈ ਸਿਲੰਡਰ ਲੀਕ ਜਾਂ ਕੋਈ?
ਨਹੀਂ ਨਹੀਂ ਨਹੀਂ, ਸਿਲੰਡਰ ਨਹੀਂ ਲੀਕ ਸੀਗਾ, ਪੈਟਰੋਲ ਲੀਕ ਹੋ ਰਿਹਾ ਸ਼ਾਇਦ, ਜਿੱਥੋਂ ਸਪਾਰਕ ਕਰਕੇ ਤੇ ਅੱਗ ਪਕੜ ਗਈ।
ਠੀਕ ਹੈ। ਗੱਡੀ ਸਾਰੀ ਡੈਮੇਜ ਹੋ ਗਈ?
ਗੱਡੀ ਹਾਂਜੀ ਲਗਭਗ ਖਤਮ ਹੋ ਗਈ।
ਠੀਕ।
ਇਹ ਗੱਡੀ ਇੱਥੇ ਵਰਕਸ਼ਾਪ ਤੇ ਕੰਮ ਕਰ ਰਹੀ ਸੀ ਤੇ ਮੈਂ ਟ੍ਰੈਫਿਕ ਇੰਚਾਰਜ 112 ਤੇ ਆ, ਪਤਾ ਲੱਗਿਆ ਅਸੀਂ ਆਏ, ਫਾਇਰ ਬ੍ਰਿਗੇਡ ਆ ਗਈ, ਅੱਗ ਬੁਝਾ ਲਈ, ਚਲੋ ਕੰਟਰੋਲ ਕਰ ਲਿਆ। ਤੇ ਕੁਦਰਤੀ ਪੈਟਰੋਲ ਵਾਲੀ ਟੈਂਕੀ ਲੀਕ ਸੀ ਕਹਿੰਦੇ, ਤੇ ਉਹ ਠੀਕ ਕਰਨ ਲੱਗਿਆ ਕਿਤੇ ਤਾਰ ਸੰਪਰਕ ਹੋ ਗਈ ਤੇ ਅੱਗ ਲੱਗ ਗਈ ਗੱਡੀ ਨੂੰ। ਬਚਾਅ ਕਿਸੇ ਚੀਜ਼ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਂ।
ਸਾਨੂੰ ਜੀ ਇੱਕ ਫਾਇਰ ਬ੍ਰਿਗੇਡ ਤੋਂ ਨਾਲ ਦੀ ਨਾਲ ਜਿੱਦਾਂ ਹੀ ਕੋਲ ਆਈ, ਅਸੀਂ ਆਪਦਾ ਛੋਟਾ ਫਾਇਰ ਟੈਂਡਰ ਕੱਢਿਆ ਤੇ ਅਸੀਂ ਇੱਥੇ ਮੌਕੇ ਤੇ ਪਹੁੰਚੇ ਆ। ਜਦੋਂ ਅਸੀਂ ਨਾਲ ਦੀ ਨਾਲ ਆਪਦਾ ਪਾਈਪ ਵਰਕ ਕੀਤਾ, ਪਾਣੀ ਪਾਉਣ ਲੱਗੇ ਆ, ਵਿੱਚ ਅਸੀਂ ਫੋਮ ਵੀ ਮਿਲਾਈ ਹੈ ਤੇ ਅੱਗ ਤੇ ਬਹੁਤ ਹੀ ਔਖਾ ਕਾਬੂ ਪਿਆ। ਤੇ ਜਿਹੜਾ LPG cylinder ਸੀ ਉਹ ਨਾਲ ਦੀ ਨਾਲ ਹੀ ਸਾਡੇ ਪਾਣੀ ਪਾਉਂਦੇ ਫੋਮ ਉੱਪਰ ਪਾਉਂਦਿਆਂ ਹੀ ਨਾਲ ਦੀ ਨਾਲ ਹੀ ਲੀਕੇਜ ਹੋ ਗਿਆ। ਤੇ ਨਾਲ ਦੀ ਨਾਲ ਦੂਜੀ ਫਾਇਰ ਟੈਂਡਰ ਨੂੰ ਵੀ ਫੋਨ ਕੀਤਾ, ਫਿਰ ਉਹ ਵੱਡੀ ਫਾਇਰ ਟੈਂਡਰ ਤੇ ਇਹਦੇ ਨਾਲ ਮੁਸ਼ੱਕਤ ਕਰਕੇ ਸਾਰੀ ਤੇ ਅੱਗ ਤੇ ਕਾਬੂ ਪਾਇਆ ਗਿਆ ਜੀ।
ਬਚਾਅ ਰਿਹਾ ਵੈਸੇ?
ਬਚਾਅ ਰਿਹਾ ਜੀ।
ਠੀਕ। ਕੀ ਗੱਲ ਹੋਈ ਹੈ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਕੰਟਰੋਲ ਰੂਮ ਤੋਂ ਫੋਨ ਸੂਚਨਾ ਮਿਲੀ ਵੀ ਇੱਕ ਐਲਟੋ ਕਾਰ ਹੈ ਸੀਤੋ ਰੋਡ ਫਾਟਕ ਦੇ ਉੱਤੇ, ਉਹਦੇ ਅੱਗ ਲੱਗੀ ਹੈ। ਅਸੀਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਅਸੀਂ ਆਪ ਵੀ ਆਏ ਤੇ ਫਾਇਰ ਬ੍ਰਿਗੇਡ ਨੂੰ ਸੱਦ ਕੇ ਅੱਗ ਤੇ ਕਾਬੂ ਪਾਇਆ ਗਿਆ।
ਕੋਈ ਕਾਰਨ ਪਤਾ ਲੱਗਿਆ ਅੱਗ ਲੱਗਣ ਦਾ?
ਕਾਰਨ ਕਹਿੰਦੇ ਵੀ ਕਾਰ ਦੀ ਵੈਲਡਿੰਗ ਕਰ ਰਹੇ ਸੀ ਤੇ ਉਸ ਦੇ ਕਾਰਨ ਸ਼ਾਰਟ ਸਰਕਿਟ ਹੋਣ ਕਰਕੇ ਲੱਗੀ ਹੈ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ ਜੀ। ਬਾਕੀ ਜਾਂਚ ਕਰ ਰਹੇ ਹਾਂ ਜੀ, ਪਤਾ ਲੱਗੂਗਾ।